ਕੀ ਦਜਾ ਮਰਾ ਫਾਇਦਾ ਆ ਕਾਗਰਸ ਬੰਨਚ ਹੋਇਆ ਫਾਇਦਾ ਸਾਰ ਆਇਆ ਨਹੀਂ ਕੀ ਤੈਨੂੰ ਕੀ ਦੁੱਖ ਆ ਤੈ ਤਾਂ ਰੋਂਦੇ ਜਾਨ ਨੂੰ ਸਿਰਦੇ ਦੁੱਖ ਜੇਦੋਂ ਵੱਡਾ ਤੋਂ ਹੋ ਰਿਹਾ ਕਿਹੜੀ ਚੀਜ਼ ਦਾ ਦੁੱਖ ਆ ਜਿਹੜਾ ਖਾਈ ਮਰੀਦਾ ਸੀ ਕੀ ਖਾਈਦਾ ਸੀ ਫਿਰ ਵੀ ਕਿਹੜੀ ਚੀਜ਼ ਤੇ ਕੰਟਰੋਲ ਹੋਇਆ ਗੋਰੀ ਛਕਾ ਹੁਣ ਕੋਈ ਵੀ ਚੀਜ਼ ਮਿਲ ਨਹੀਂ ਰਹੀ ਸ਼ਰਾਬ ਦੇ ਛਾਪੇ ਮਰੀ ਜਾਂਦੇ ਸਾਰੇ ਕੋਈ ਨਹੀਂ ਚੀਜ਼ ਰਹਿਣ ਦਿੰਦੇ ਅਹਾਂ ਕਰੇਗੀ ਸੀ ਆਪਾਂ ਇਹ ਕਿਆ ਅੱਛਾ ਹੋਰ ਹੱਥ ਖਰੀਦ ਦੱਸ ਹੋਰ ਕੋਈ ਖਰੀਦ ਦੱਸ ਹੋਰ ਤਫੀਕਾ ਵੀ ਅਸੀਂ ਜਾਨੋਂ ਤੇ ਬਾਦਰੀ ਚੰਗਾ ਬਾਦਲ ਹੀ ਬਾਦਲ ਦਾ ਕੀ ਕੀ ਫਾਇਦਾ ਹੈ ਬਾਦਲੇ ਜਣੀ ਹਾਂ ਤਾਂ ਗੋਲੀਆਂ ਮਹਿੰਗੀਆਂ ਯਾਰ ਮਨੋਂ ਤਾਂ ਲੈਣ ਤਾਂ ਨਾਂ ਦੇ ਦੁਨੀਆ ਨੂੰ ਅੱਛਾ ਚਿਰਾ ਹੀ ਵਾਦੂ ਸੀ ਚੋਰ ਗੋਲੀਆਂ ਹੋਰੇ ਮੋੜਾ ਮੋੜਾ ਤੇ ਕੰਨੀਆਂ ਪਈਆਂ ਹੁਣ ਭੈਣ ਦੀ ਪੁੱਦੀ ਕਿ ਟ੍ਰੈਂਕ ਚ ਦੀ ਗਲਾਸੀ ਹੈਗੀ ਅੱਛਾ ਹੁਣ ਫਿਰ ਹੁਣ ਮੁਰਖ ਮਰਨ ਦੇ ਯਾਰ ਹੋਰ ਹੋਗੇ ਤੇ ਜੇ ਹੁਣ ਵੋਟਾਂ ਆ ਜਾਣ ਤੇ ਵੋਟਾਂ ਆ ਜਾਣ ਤੇ ਕਪਟਨ ਪਰਮਾਨੰਦ ਦੇ ਘਰ ਬਸ ਕਪਟਨ ਪੈਣੀ ਹੁਣ ਨਹੀਂ ਵੋਟਾਂ ਚ ਇਹ ਦੱਸ ਮੈਨੂੰ ਬਾਦਲ ਬਣਿਆ ਹੀ ਬਣਿਆ ਨਹੀਂ ਐਨਾ ਬਾਦਲ ਮਗਰ ਕਿਉਂ ਲੋਕੀ ਜਿਆਦੇ ਆ ਕਿਉਂ ਜਿਆਦੇ ਤੇ ਹੁਣ ਤੈਨੂੰ ਨਹੀਂ ਤੇਰੇ ਲੱਗੇ ਰੱਖਿਆ ਦੋ ਦਿਨ ਤੈਨੂੰ ਲੱਗੀ ਪਤਾ ਅਹ ਇਹ ਤੁਸੀਂ ਸਾਲਾ ਸੱਚ ਕਾਂਗਰਸ ਦਾ ਹੀ ਬਣਿਆ ਤੂੰ ਹੀ ਕਾਂਗਰਸ ਨੂੰ ਪਹਿਣੀ ਆਉਂਦੇ ਹਾਂ ਮੈਨੂੰ ਪਤਾ ਲੱਗਾ ਅਹ ਨਹੀਂ ਨਹੀਂ ਮੈਂ ਨਹੀਂ ਪਾਈਆਂ ਕਾਂਗਰਸ ਠੰਡਾ ਬੁੰਦੇ ਨੂੰ ਬੱਦਾ ਹੂੰ ਇਹ ਮੈਨੂੰ ਦੱਸ ਅਹ ਅਸੀਂ ਹਾਂ ਤੂੰ ਬਾਦਲ ਮੈਨੂੰ ਜਿਆਦਾ ਤਕਲੀਫ ਆ ਤੈਨੂੰ ਕਾਂਗਰਸ ਤੋਂ ਮੈਂ ਤਾਂ ਮਰ ਜਾਣੇ ਨਹੀਂ ਤੀਨ ਨੂੰ ਲਾਨੇ ਜਾਂ ਲੱਤਾਂ ਗੋਡੇ ਨਹੀਂ ਉੱਠਣਿਆ ਸੇਰ ਦੇ আজ হ্যাঁ বোন দিফ দিন